ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਜੋ ਵੀਡੀਓ ਵਿੱਚ ਤੁਸੀਂ ਮੁੰਡੇ ਨੂੰ ਦੇਖ ਰਹੇ ਹੋ, ਮੁੰਡੇ ਦਾ ਨਾਮ ਹੈਗਾ ਜੀ ਅਸ਼ਮਦੀਪ ਸਿੰਘ, ਉਮਰ ਅਠਾਰਾਂ ਉੱਨੀ ਸਾਲ ਤੇ ਕਾਲਿਆਂ ਵਾਲੀ ਮੰਡੀ ਤੋਂ ਹੈ ਜੀ। ਸੋਲਾਂ ਮਹੀਨੇ ਪਹਿਲਾਂ ਟ੍ਰੇਨ ਦੇ ਵਿੱਚ ਕੋਈ ਇਸ ਤੋਂ ਫੋਨ ਖੋਹਦਾ ਸੀ, ਸੋ ਉਸ ਘਟਨਾ ਦੇ ਵਿੱਚ ਇਹ ਟ੍ਰੇਨ ਤੋਂ ਡਿੱਗ ਪਿਆ ਤੇ ਇਹਦੇ ਸਿਰ 'ਚ ਸੱਟ ਵੱਜੀ। ਉਸ ਤੋਂ ਬਾਅਦ ਇਹਦੇ ਸਿਰ ਦੇ ਦੋ ਆਪਰੇਸ਼ਨ ਹੋ ਗਏ। ਇਹ ਭਰਾ ਤੁਸੀਂ ਐਂ ਮੰਨ ਲਓ ਵੀ ਕੋਮਾ ਦੇ ਵਿੱਚ ਵੀ ਇਸ ਸਰੀਰ ਦਾ ਕੋਈ ਪਾਰਟ ਕੰਮ ਨਹੀਂ ਕਰਦਾ, ਦਿਮਾਗ ਵੀ ਜ਼ੀਰੋ ਪਰਸੈਂਟ ਕੰਮ ਕਰਦਾ, ਰਾਸ਼ਨ ਪਾਣੀ ਤਾਂ ਪਾਈਪ ਨਾਲ ਇਹਨੂੰ ਦੇਣਾ ਪੈਂਦਾ। ਆ ਵੱਡੇ ਵੱਡੇ ਜ਼ਖਮ ਹੋ ਗਏ ਇਸਦੇ ਬਾਡੀ 'ਤੇ, ਆਪਾਂ ਦਿਖਾ ਨਹੀਂ ਸਕਦੇ। ਸੋ ਜਿੰਨੇ ਭਰਾ ਵੀਡੀਓ ਦੇਖੀ ਜਾਂਦੇ ਆ, ਉਹਨਾਂ 'ਤੇ ਮਾਣ ਕਰਾਂਗੇ। ਜੇ ਭਰਾ ਨੂੰ ਕੋਈ ਸੌ, ਦੋ ਸੌ, ਤਿੰਨ ਸੌ, ਪੰਜ ਸੌ ਜਿੰਨਾ ਵੀ ਦੇ ਸਕਦਾ, ਕਿਉਂਕਿ ਹੁਣ ਜੋਧਪੁਰ ਹਸਪਤਾਲ ਦੇ ਵਿੱਚ ਇਹ ਦਿਖਾਇਆ ਮੁੰਡਾ, ਉਹਨਾਂ ਨੇ ਕਿਹਾ ਵੀ ਇਹਦੇ ਸਿਰ ਦਾ ਪਾਣੀ ਮੁੱਕਦਾ ਜਾਂਦਾ। ਸੋ ਮਾਂ ਪਿਓ ਨੂੰ ਵੀਡੀਓ ਦੇਖਣ ਵਾਲਿਆਂ ਤੋਂ ਬਹੁਤ ਆਸ ਹੈ। ਜੇ ਤੁਸੀਂ ਨਹੀਂ ਵੀ ਸੇਵਾ ਕਰ ਸਕਦੇ ਤਾਂ ਤੁਸੀਂ ਵੀਡੀਓ ਸ਼ੇਅਰ ਕਰ ਦਿਓ ਤਾਂ ਜੋ ਕਿਸੇ ਹੋਰ ਬੰਦੇ ਤੱਕ ਪਹੁੰਚ, ਕਿਉਂਕਿ ਇਸ ਦੁਨੀਆ 'ਤੇ ਬਹੁਤ ਬੰਦੇ ਪੜੇ ਹੈ ਜਿਹੜੇ ਸੇਵਾ ਕਰ ਸਕਦੇ ਹੈ, ਇਕੱਲੇ ਇਕੱਲੇ ਵੀ ਬੰਦੇ ਐਵੇਂ ਦੇ। ਸੋ ਪਰਿਵਾਰ ਨੂੰ ਹਜੇ ਵੀ ਆਸ ਹੈ ਵੀ ਸਾਡਾ ਜਵਾਕ ਤੁਰਨ ਫਿਰਨ ਲੱਗ ਜੇ, ਹੱਸਣ ਖੇਡਣ ਲੱਗ ਜੇ। ਸੋ ਸਾਰੇ ਭਰਾਵਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਵੀ ਇਹਦਾ ਤੀਜਾ ਆਪਰੇਸ਼ਨ ਹੋਊਗਾ ਤੇ ਮਾਂ ਪਿਓ ਕੋਲੇ ਪੈਸੇ ਖਤਮ ਹੋ ਗਏ। ਸੋ ਇਸ ਦੇ ਵਿੱਚ Google Pay account ਵੀ ਦਿੱਤਾ ਹੋਇਆ ਇਹਦੇ ਪਾਪਾ ਦਾ, ਤੁਸੀਂ ਉਹਨਾਂ ਨਾਲ ਗੱਲ ਕਰ ਸਕਦੇ ਹੋ, ਪੂਰੀ ਜਾਣਕਾਰੀ ਲੈ ਸਕਦੇ ਹੋ। ਸਾਰੇ ਭਰਾਵਾਂ ਅੱਗੇ ਬਸ ਬੇਨਤੀ ਹੈ,
ਹੋਲੀ ਅੱਖਾਂ।
ਤੁਸੀਂ ਹਾਲਾਤ ਦੇਖ ਲਓ ਇਸ ਮੁੰਡੇ ਦੇ, ਸਿਰਫ ਅੱਖਾਂ ਹਿਲਦੀਆਂ ਨੇ। ਇਹ ਅਕਾਊਂਟ ਨੰਬਰ ਦਿੱਤਾ ਹੋਇਆ, ਤੁਸੀਂ ਬਕਾਇਦਾ ਪਹਿਲਾਂ ਫੋਨ ਕਰਕੇ ਪੂਰੀ ਜਾਣਕਾਰੀ ਲੈ ਸਕਦੇ ਹੋ, ਕਿਉਂਕਿ ਅੱਜ ਕੱਲ੍ਹ ਤਾਂ ਲੋਕਾਂ ਨੇ ਫੇਕ ਚੀਜ਼ਾਂ ਬਹੁਤ ਬਣਾ ਰੱਖੀਆਂ ਨੇ। ਤੁਸੀਂ ਪਹਿਲਾਂ ਫੋਨ ਕਰੋ ਇਹਨਾਂ ਨੂੰ, ਇਹਨਾਂ ਦੀ ਫੈਮਿਲੀ ਨੂੰ, ਤੁਸੀਂ ਸਾਰੀ ਜਾਣਕਾਰੀ ਲਓ ਅਤੇ ਫਿਰ ਇਹਦੇ ਵਿੱਚ ਜਿੰਨੀ ਵੀ ਸੇਵਾ ਬਣਦੀ ਹੋਈ ਤੁਸੀਂ ਪਾ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।